ਦੋਸਤੋ, ਮੇਰਾ ਪਹਿਲਾ ਕਾਵਿ ਸੰਗ੍ਰਹਿ ਧੁੱਪ ਦੀ ਤਲਾਸ਼ 2009 ਵਿੱਚ ਪ੍ਰਕਾਸ਼ਿਤ ਹੋਇਆ ਸੀ। ਇਸ ਵਿੱਚ 42 ਕਵਿਤਾਵਾਂ ਅਤੇ 16 ਗ਼ਜ਼ਲਾਂ ਹਨ। ਉਹਨਾਂ ਗ਼ਜ਼ਲਾਂ ਵਿੱਚੋਂ ਮੈਂ ਕੁਝ ਚੋਣਵੇਂ ਸ਼ੇਅਰ ਅੱਜ ਪੇਸ਼ ਕਰ ਰਿਹਾ ਹਾਂ। ਜੇ ਨਹੀਂ ਮੁੱਕਦਾ ਹਨੇਰਾ, ਦੱਸ ਮੈਂ ਕੀ ਕਰ ਸਕਾਂ। ਜੇ ਨਹੀਂ ਮੁੱਕਦਾ ਹਨੇਰਾ, ਦੱਸ ਮੈਂ ਕੀ ਕਰ ਸਕਾਂ। ਦੀਪ ਹੀ ਹਾਂ ਘਰ ਤੇਰੇ ਵਿੱਚ, ਕਿਸ ਤਰ੍ਹਾਂ ਸੂਰਜ ਬਣਾਂ। ਜੇ ਨਹੀਂ ਮੁੱਕਦਾ ਹਨੇਰਾ, ਦੱਸ ਮੈਂ ਕੀ ਕਰ ਸਕਾਂ। ਦੀਪ ਹੀ ਹਾਂ ਘਰ ਤੇਰੇ ਵਿੱਚ, ਕਿਸ ਤਰ੍ਹਾਂ ਸੂਰਜ ਬਣਾਂ। ਸ਼ੌਕ ਇਹ ਹੋਰਾਂ ਦਾ ਹੋਣਾ, ਸ਼ੌਕ ਇਹ ਹੋਰਾਂ ਦਾ ਹੋਣਾ, ਸ਼ੌਕ ਇਹ ਸਾਡਾ ਨਹੀਂ। ਸ਼ੌਕ ਇਹ ਹੋਰਾਂ ਦਾ ਹੋਣਾ, ਸ਼ੌਕ ਇਹ ਸਾਡਾ ਨਹੀਂ। ਵਕਤ ਦੇ ਮਾਰੇ ਅਸੀਂ ਪੈਰੀਂ ਫਸਾਈਆਂ ਝਾਂਜਰਾਂ। ਡੁੱਬ ਰਿਹਾ ਸਾਂ ਮੈਂ ਜਦੋਂ, ਉਹ ਦੂਰ ਤੋਂ ਤੱਕਦੇ ਰਹੇ। ਡੁੱਬ ਰਿਹਾ ਸਾਂ ਮੈਂ ਜਦੋਂ, ਉਹ ਦੂਰ ਤੋਂ ਤੱਕਦੇ ਰਹੇ। ਪਾਰ ਲੱਗਾ ਤਾਂ ਮੇਰੇ ਗਲ ਹਾਰ ਪਾਏ ਦੋਸਤਾਂ। ਡੁੱਬ ਰਿਹਾ ਸਾਂ ਮੈਂ ਜਦੋਂ, ਉਹ ਦੂਰ ਤੋਂ ਤੱਕਦੇ ਰਹੇ। ਪਾਰ ਲੱਗਾ ਤਾਂ ਮੇਰੇ ਗਲ ਹਾਰ ਪਾਏ ਦੋਸਤਾਂ। ਸ਼ੁਗਲ ਤੇਰਾ ਵੇਖ ਕੇ ਇਹ ਮੁੜ ਕਿਵੇਂ ਉਹ ਆਉਣਗੇ। ਸ਼ੁਗਲ ਤੇਰਾ ਵੇਖ ਕੇ ਇਹ ਮੁੜ ਕਿਵੇਂ ਉਹ ਆਉਣਗੇ। ਤੂੰ ਸਲੀਬਾਂ ਨਾਲ ਟੰਗੇ ਨੇ ਜਿਨ੍ਹਾਂ ਦੇ ਆਲ੍ਹਣੇ। ਫੈਲਦੀ ਅੱਗ ਜਾ ਰਹੀ, ਇਹ ਫਿਰ ਵੀ ਕੁਝ ਨਾ ਕਰ ਰਹੇ। ਫੈਲਦੀ ਅੱਗ ਜਾ ਰਹੀ, ਇਹ ਫਿਰ ਵੀ ਕੁਝ ਨਾ ਕਰ ਰਹੇ। ਕੰਨ ਖਾਈ ਜਾ ਰਹੇ ਬੱਦਲ ਚਿਰਾਂ ਤੋਂ ਗਰਜਦੇ।
ਹੁਣ ਤਾਂ ਯਾਰੋ ਤਖ਼ਤ ਆਪਾਂ ਖੁਸਰਿਆਂ ਨੂੰ ਸੌਂਪੀਏ। ਹੁਣ ਤਾਂ ਯਾਰੋ ਤਖ਼ਤ ਆਪਾਂ ਖੁਸਰਿਆਂ ਨੂੰ ਸੌਂਪੀਏ, ਘੱਟ ਤੋਂ ਘੱਟ ਉਹ ਨੱਚ ਗਾ ਕੇ ਦਿਲ ਤਾਂ ਸਾਡਾ ਲਾਹੁਣਗੇ। ਹੁਣ ਤਾਂ ਯਾਰੋ ਤਖ਼ਤ ਆਪਾਂ ਖੁਸਰਿਆਂ ਨੂੰ ਸੌਂਪੀਏ, ਘੱਟ ਤੋਂ ਘੱਟ ਉਹ ਨੱਚ ਗਾ ਕੇ ਦਿਲ ਤਾਂ ਸਾਡਾ ਲਾਹੁਣਗੇ। ਸਿਰ ਤਾਂ ਹੈ ਪਰ ਬੰਨ੍ਹਣੀ ਦਸਤਾਰ ਹਾਲੇ ਤੀਕ ਹੈ। ਸਿਰ ਤਾਂ ਹੈ ਪਰ ਬੰਨ੍ਹਣੀ ਦਸਤਾਰ ਹਾਲੇ ਤੀਕ ਹੈ। ਆਪਣੇ ਹੱਥ ਪਕੜਨੀ ਤਲਵਾਰ ਹਾਲੇ ਤੀਕ ਹੈ। ਡਿੱਗ ਪਿਆ ਸੂਬਾ ਕਦੋਂ ਦਾ ਆਪਣੀ ਤਲਵਾਰ ਸਹਿਤ। ਡਿੱਗ ਪਿਆ ਸੂਬਾ ਕਦੋਂ ਦਾ ਆਪਣੀ ਤਲਵਾਰ ਸਹਿਤ, ਪਰ ਖੜ੍ਹੀ ਸਰਹੰਦ ਦੀ ਦੀਵਾਰ ਹਾਲੇ ਤੀਕ ਹੈ। ਡਿੱਗ ਪਿਆ ਸੂਬਾ ਕਦੋਂ ਦਾ ਆਪਣੀ ਤਲਵਾਰ ਸਹਿਤ, ਪਰ ਖੜ੍ਹੀ ਸਰਹੰਦ ਦੀ ਦੀਵਾਰ ਹਾਲੇ ਤੀਕ ਹੈ। ਹਾਦਸੇ ਵਿੱਚ ਲਾਪਤਾ ਦਾ ਭੋਗ ਵੀ ਪਾਇਆ ਗਿਆ। ਹਾਦਸੇ ਵਿੱਚ ਲਾਪਤਾ ਦਾ ਭੋਗ ਵੀ ਪਾਇਆ ਗਿਆ, ਪਰ ਉਡੀਕਾਂ ਵਿੱਚ ਖੜ੍ਹਾ ਪਰਿਵਾਰ ਹਾਲੇ ਤੀਕ ਹੈ। ਹਾਦਸੇ ਵਿੱਚ ਲਾਪਤਾ ਦਾ ਭੋਗ ਵੀ ਪਾਇਆ ਗਿਆ, ਪਰ ਉਡੀਕਾਂ ਵਿੱਚ ਖੜ੍ਹਾ ਪਰਿਵਾਰ ਹਾਲੇ ਤੀਕ ਹੈ। ਬਿਰਖ ਤੇ ਸੂਰਜ ਦੋਵੇਂ ਹੰਝੂ ਕੇਰ ਰਹੇ। ਬਿਰਖ ਤੇ ਸੂਰਜ ਦੋਵੇਂ ਹੰਝੂ ਕੇਰ ਰਹੇ। ਕਿਉਂ ਹੁੰਦਾ ਹੈ ਸੌਦਾ ਧੁੱਪਾਂ ਛਾਵਾਂ ਦਾ? ਉਡੀ ਪਤੰਗ ਤਾਂ ਮਾਲਕ ਉਸਦੇ ਹੋਰ ਬਣੇ। ਉਡੀ ਪਤੰਗ ਤਾਂ ਮਾਲਕ ਉਸਦੇ ਹੋਰ ਬਣੇ। ਨਾਪਾ ਲੈਂਦੇ ਰਹਿ ਗਏ ਅਸੀਂ ਤੜਾਵਾਂ ਦਾ। ਧੀ ਵਰਗੀ ਹੁਣ ਚਿੜੀ ਦੀ ਚੀਂ ਚੀਂ ਸੁਣਦੀ ਨਾ। ਧੀ ਵਰਗੀ ਹੁਣ ਚਿੜੀ ਦੀ ਚੀਂ ਚੀਂ ਸੁਣਦੀ ਨਾ। ਜਦ ਵੀ ਸੁਣਦਾ, ਸੁਣਦਾ ਰੌਲਾ ਕਾਵਾਂ ਦਾ। ਬਾਬੇ ਬਾਣੇ ਬੂਟ ਬਾਹਰਲੇ ਪਾਉਂਦੇ ਨੇ। ਬਾਬੇ ਬਾਣੇ ਬੂਟ ਬਾਹਰਲੇ ਪਾਉਂਦੇ ਨੇ। ਗੁਜ਼ਰ ਗਿਆ ਯੁੱਗ ਖੱਦਰ ਅਤੇ ਖੜਾਵਾਂ ਦਾ। ਮੈਂ ਮਿੱਟੀ ਨੇ ਆਪਣੀ ਹੋਂਦ ਪਛਾਣੀ ਨਾ।
ਮੈਂ ਮਿੱਟੀ ਨੇ ਆਪਣੀ ਹੋਂਦ ਪਛਾਣੀ ਨਾ, ਕਿੰਨਾ ਮਹਿੰਗਾ ਸਾਥ ਪਿਆ ਦਰਿਆਵਾਂ ਦਾ। ਮੈਂ ਮਿੱਟੀ ਨੇ ਆਪਣੀ ਹੋਂਦ ਪਛਾਣੀ ਨਾ, ਕਿੰਨਾ ਮਹਿੰਗਾ ਸਾਥ ਪਿਆ ਦਰਿਆਵਾਂ ਦਾ। ਤੀਲੇ ਤੀਲੇ ਤੇ ਜੋ ਅੱਗ ਹੁਣ ਕਰਦੀ ਪਈ ਸਵਾਰੀ ਹੈ। ਤੀਲੇ ਤੀਲੇ ਤੇ ਜੋ ਅੱਗ ਹੁਣ ਕਰਦੀ ਪਈ ਸਵਾਰੀ ਹੈ, ਇਸ ਵਿੱਚ ਤੇਰੀ ਮੇਰੀ ਕੁਝ ਨਾ ਕੁਝ ਤਾਂ ਹਿੱਸੇਦਾਰੀ ਹੈ। ਤੀਲੇ ਤੀਲੇ ਤੇ ਜੋ ਅੱਗ ਹੁਣ ਕਰਦੀ ਪਈ ਸਵਾਰੀ ਹੈ, ਇਸ ਵਿੱਚ ਤੇਰੀ ਮੇਰੀ ਕੁਝ ਨਾ ਕੁਝ ਤਾਂ ਹਿੱਸੇਦਾਰੀ ਹੈ। ਭੁੱਖੇ ਭਾਣੇ ਚੁੱਕ ਆਲ੍ਹਣਾ, ਪੰਛੀ ਕਿੱਥੇ ਜਾਵਣਗੇ? ਭੁੱਖੇ ਭਾਣੇ ਚੁੱਕ ਆਲ੍ਹਣੇ, ਪੰਛੀ ਕਿੱਥੇ ਜਾਵਣਗੇ? ਹਰ ਇੱਕ ਰੁੱਖ ਦੀ ਧੌਣ ਤੇ ਤੂੰ ਤਾਂ ਰੱਖੀ ਹੋਈ ਆਰੀ ਹੈ। ਭੁੱਖੇ ਭਾਣੇ ਚੁੱਕ ਆਲ੍ਹਣੇ, ਪੰਛੀ ਕਿੱਥੇ ਜਾਵਣਗੇ? ਹਰ ਇੱਕ ਰੁੱਖ ਦੀ ਧੌਣ ਤੇ ਤੂੰ ਤਾਂ ਰੱਖੀ ਹੋਈ ਆਰੀ ਹੈ। ਤੇਜ਼ ਹਵਾ ਮੇਰੇ ਕੇਸ ਖਿਲਾਰੇ, ਹੱਸ ਨਾ ਤੂੰ ਕੁਝ ਸੋਚ ਜ਼ਰਾ। ਤੇਜ਼ ਹਵਾ ਮੇਰੇ ਕੇਸ ਖਿਲਾਰੇ, ਹੱਸ ਨਾ ਤੂੰ ਕੁਝ ਸੋਚ ਜ਼ਰਾ। ਅੱਜ ਹੈ ਮੇਰੀ ਵਾਰੀ ਸੱਜਣਾ, ਕੱਲ੍ਹ ਨੂੰ ਤੇਰੀ ਵਾਰੀ ਹੈ। ਆਖਰੀ ਦੋ ਤਿੰਨ ਸ਼ੇਅਰ। ਬਲ ਰਹੀਆਂ ਨੇ ਠੰਡੀਆਂ ਛਾਵਾਂ, ਦੀਵਾ ਬੁਝਦਾ ਜਾਂਦਾ ਹੈ। ਕਿਹੜੇ ਦੇਸੋਂ ਆਉਣ ਹਵਾਵਾਂ, ਦੀਵਾ ਬੁਝਦਾ ਜਾਂਦਾ ਹੈ। ਮੁੜ ਕੇ ਆਪਣਾ ਖੇਲ ਵਿਖਾਵਾਂ, ਦੀਵਾ ਬੁਝਦਾ ਜਾਂਦਾ ਹੈ। ਚੌਂਕ 'ਚ ਸਿਰ ਕਟਵਾ ਹੀ ਆਵਾਂ, ਦੀਵਾ ਬੁਝਦਾ ਜਾਂਦਾ ਹੈ। ਧਰਮ ਨੇ ਚਾਦਰ ਤਾਣ ਲਈ ਹੈ, ਰਾਜ ਵੀ ਸੁਪਨੇ ਲੈਂਦਾ ਹੈ। ਧਰਮ ਨੇ ਚਾਦਰ ਤਾਣ ਲਈ ਹੈ, ਰਾਜ ਵੀ ਸੁਪਨੇ ਲੈਂਦਾ ਹੈ। ਧਰਮ ਰਾਜ ਨੂੰ ਕੀ ਸਮਝਾਵਾਂ, ਦੀਵਾ ਬੁਝਦਾ ਜਾਂਦਾ ਹੈ। ਅਰਸ਼ੀ ਰੁੱਖ ਨੂੰ ਕਦ ਉੱਡਣਾ ਹੈ, ਉੱਚੀਆਂ ਸਿਰੀਆਂ ਡੋਬਣ ਲਈ।
ਅਰਸ਼ੀ ਰੁੱਖ ਨੂੰ ਕਦ ਉੱਡਣਾ ਹੈ, ਅਰਸ਼ੀ ਰੁੱਖ ਨੂੰ ਕਦ ਉੱਡਣਾ ਹੈ, ਉੱਚੀਆਂ ਸਿਰੀਆਂ ਡੋਬਣ ਲਈ ਕਦ ਕਰਨਾ ਹੈ ਕੁਝ ਦਰਿਆਵਾਂ, ਦੀਵਾ ਬੁਝਦਾ ਜਾਂਦਾ ਹੈ। ਅਰਸ਼ੀ ਰੁੱਖ ਨੂੰ ਕਦ ਉੱਡਣਾ ਹੈ, ਉੱਚੀਆਂ ਸਿਰੀਆਂ ਡੋਬਣ ਲਈ ਕਦ ਕਰਨਾ ਹੈ ਕੁਝ ਦਰਿਆਵਾਂ, ਦੀਵਾ ਬੁਝਦਾ ਜਾਂਦਾ ਹੈ, ਦੀਵਾ ਬੁਝਦਾ ਜਾਂਦਾ ਹੈ, ਦੀਵਾ ਬੁਝਦਾ ਜਾਂਦਾ ਹੈ। ਬਹੁਤ ਬਹੁਤ ਸ਼ੁਕਰੀਆ।